ਆਟੋ ਹੀ ਕਿਉਂ ਚੁਣਿਆ?
ਸਰ, ਸਾਡੀ ਮਜਬੂਰੀ ਸੀ ਕਿ ਮੇਰੇ ਘਰ ਵਾਲਾ ਗੱਡੀ ਤੇ ਲੱਗਾ ਸੀ ਤੇ ਗੱਡੀ ਉਹਨਾਂ ਦੀ ਫ੍ਰੀ ਸੀ, ਅਸੀਂ ਕੋਈ ਚਲਾਵਾ ਹੀ ਨਹੀਂ ਰੱਖਿਆ। ਵੀ ਮੈਂ ਚਾਹੁੰਦੀ ਸਾਂ ਕਿ ਮੈਂ ਵੱਲ ਸਿੱਖ ਲਿਆ ਹੈ ਕਿ ਮੈਂ ਆਪ ਚਲਾਵਾਂ, ਵੀ ਡਰਾਈਵਰ ਨੇ ਸਾਡੇ ਕੋਲ ਪੱਲੇ ਨਹੀਂ ਪਾਉਣਾ, ਸਾਡੀ ਗੱਡੀ ਵੀ ਤੋੜੇਗਾ, ਸਾਨੂੰ ਪੈਸੇ ਨਹੀਂ ਦੇਗਾ। ਇਸ ਕਰਕੇ ਫਿਰ ਮੈਂ ਆਪ ਹੀ ਫੈਸਲਾ ਮਜਬੂਰੀ ਮੇਰੀ ਇਹ ਆ ਕਿ ਮੈਂ ਗੁੜੀਆ ਦਾ ਵਿਆਹ ਕੀਤਾ, ਵਿਆਜ ਤੇ ਪੈਸੇ ਪੂਸੇ ਲੈਣੇ, ਸਾਨੂੰ ਤੇ ਕਰਜ਼ਾ ਹੋਣਾ।
ਕੀ ਮਜਬੂਰੀ ਕੀ?
ਇਸ ਕਰਕੇ।
ਮਤਲਬ ਵਿਆਜ ਦੇ ਪੈਸੇ ਲਾਹੁਣ ਵਾਸਤੇ ਤੁਸੀਂ ਇਹ ਕੰਮ?
ਹਾਂਜੀ।
ਕਿੰਨਾ ਕੁ ਵੀਰੇ ਤੁਹਾਨੂੰ ਮਿਹਨਤ ਮੁਸ਼ੱਕਤ ਕਰਨੀ ਪੈਂਦੀ ਹੈ, ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਜੀ, ਸਾਨੂੰ ਤਾਂ ਕੋਈ ਮੁਸ਼ਕਲ ਨਹੀਂ ਲੱਗਦੀ ਮਿਹਨਤ ਵਿੱਚ, ਸਾਨੂੰ ਤਾਂ ਬੜਾ ਵਧੀਆ ਲੱਗਦਾ ਕਿ ਅਸੀਂ ਅੱਜ ਮਿਹਨਤ ਕਰਕੇ ਕਮਾ ਕੇ।
ਹੋਰ ਵੀ ਲੜਕੀਆਂ ਕਰਦੀਆਂ ਕੰਮ?
ਹਾਂਜੀ, ਇੱਕ ਲੜਕੀ ਹੋਰ ਸੀ, ਉਹਦੀ ਸ਼ਾਦੀ ਹੋ ਗਈ।
ਇੱਥੇ ਸਹਿਯੋਗ ਮਿਲਦਾ ਜਦੋਂ ਆਟੋ ਦੇ ਹੋਰ ਮਰਦ ਵੀ ਚਲਾਉਂਦੇ ਆ, ਵੀ ਤੁਹਾਨੂੰ ਲੱਗਦਾ ਵੀ ਤੁਸੀਂ ਇੱਕ ਦੋ ਜਾਣੇ ਇਕੱਲੇ ਪੈ ਜਾਂਦੇ ਹੋ, ਤੁਹਾਡਾ ਸਹਿਯੋਗ ਮਿਲਦਾ ਉਹਨਾਂ ਵੱਲੋਂ?
ਹਾਂਜੀ।
ਮਤਲਬ ਕਿ ਈ ਰਿਕਸ਼ਾ ਚਲਾਉਣ ਲੱਗ ਪਏ, ਕਿਉਂਕਿ ਇਹ ਮਰਦਾਂ ਵਾਲਾ ਕੰਮ ਹੈ, ਤੁਸੀਂ ਔਰਤਾਂ ਕਰਦੀਆਂ ਹੋ।
ਤੇ ਮਜਬੂਰੀ ਕਰਕੇ ਕੰਮ ਕਰਨਾ ਪਿਆ ਵੀਰੇ, ਘਰਾਂ ਦੇ ਕੰਮ ਨਹੀਂ ਹੁੰਦੇ, ਤਾਂ ਕਰਕੇ ਆਟੋ ਚਲਾਉਂਦੇ।
ਕਿੰਨੀ ਕੁ ਮਜਬੂਰੀ ਹੈ, ਘਰ ਨਹੀਂ ਚੱਲਦੇ?
ਨਹੀਂ, ਮਜਬੂਰੀ ਤਾਂ ਹੈਗੀ ਹੈ ਵੀਰੇ, ਮੈਂ ਵਿਆਹੀ ਹੋਈ ਹਾਂ, ਮੇਰਾ ਇੱਕ ਮੁੰਡਾ ਹੈ ਜੀ 8 ਸਾਲ ਦਾ ਤੇ ਘਰ ਵਾਲੇ ਦੀ ਡੈਥ ਹੋ ਗਈ ਹੈ, ਤਾਂ ਕਰਕੇ ਮਜਬੂਰੀ ਕਰਕੇ ਕੰਮ।
ਹੋਰ ਵੀ ਕਈ ਕੰਮ ਸੀ ਔਰਤਾਂ ਵਾਲੇ ਤੁਸੀਂ।
ਨਹੀਂ ਵੀਰੇ, ਮੈਂ ਘਰ ਦਾ ਕੰਮ ਤਾਂ ਨਹੀਂ ਕਰਦਾ, ਉਹ ਮਾੜਾ ਮਾੜਾ ਕਹਿੰਦੇ ਕਹਿੰਦੇ ਫਿਰ ਸਾਰੇ ਕਰਵਾਉਂਦੇ ਨੇ ਕੰਮ, ਤਾਂ ਕਰਕੇ ਮੈਂ ਕਿਹਾ ਚਲੋ ਆਟੋ ਸਾਰੇ ਚਲਾਉਂਦੇ ਨੇ, ਚਲੋ ਮੈਂ ਵੀ ਆਟੋ ਪਾ
ਤੁਹਾਨੂੰ ਲੱਗਦਾ ਨਹੀਂ ਸਰਕਾਰ ਵੱਲੋਂ ਜੇ ਤੁਸੀਂ ਈ ਰਿਕਸ਼ਾ ਲੈਂਦੇ ਆ ਵੀ ਤੁਹਾਨੂੰ ਈ ਰਿਕਸ਼ਾ ਵਾਸਤੇ ਜਿਹੜੇ ਲੋਨ 'ਚ ਸਬਸਿਡੀ ਮਿਲਣੀ ਚਾਹੀਦੀ?
ਹਾਂਜੀ, ਹਾਂਜੀ। ਤੇ ਉਹ
ਪਰ ਮਿਲਦੀ ਨਹੀਂ? ਨਹੀਂ ਮਿਲਦੀ। ਕੀ ਅਪੀਲ ਕੀ ਕਰਦੇ ਹੋ ਸਰਕਾਰਾਂ ਨੂੰ, ਕੀ ਸਹਾਇਤਾ ਦੇਣੀ ਚਾਹੀਦੀ ਉਹਨਾਂ ਨੂੰ?
ਬਸ ਸਰਕਾਰ ਬਸ ਜਿਹੜੇ ਉਹ ਪੈਸੇ ਰੋਡ ਤੇ ਕੱਟਦੇ ਨੇ, ਉਹ ਮਾਫ਼ ਕਰਨੇ ਚਾਹੀਦੇ ਤੇ ਬਸ ਲੋਕਾਂ ਦਾ ਸਰਕਾਰ ਨਾ ਕਰੇ। ਹਾਂਜੀ।
ਠੀਕ ਹੈ। ਜਿਹੜੇ ਆਟੋ ਨੇ ਜਾਂ ਈ ਰਿਕਸ਼ਾ ਨੇ, ਜਿਹੜੇ ਮਰਦ ਲੋਕ ਚਲਾਉਂਦੇ ਦਿਖਾਈ ਦੇ ਰਹੇ, ਲੇਕਿਨ ਫਿਰੋਜ਼ਪੁਰ 'ਚ ਇੱਕ ਵਿਚਾਰੀ ਲੇਡੀਜ਼ ਹੈ, ਜਿਹੜੀ ਔਰਤ ਹੈ, ਉਹ ਚਲਾ ਰਹੀ ਹੈ। ਤੁਸੀਂ ਕਿਵੇਂ ਦੇਖਦੇ ਤੇ ਤੁਹਾਡੇ ਤੱਕ ਇਹ ਕਿਵੇਂ ਆਏ ਸਭ?
ਸਰ, ਮੈਂ ਦੇਸਰਾਜ ਘਾਰੂ, ਆਟੋ ਰਿਕਸ਼ਾ ਯੂਨੀਅਨ ਪ੍ਰਧਾਨ। ਮੈਂ ਤਾਂ ਸਗੋਂ ਬੜਾ ਖੁਸ਼ ਹਾਂ ਕਿ ਕੁੜੀ ਜਾਤ ਹੋ ਕੇ ਆਟੋ ਚਲਾਉਣ ਲੱਗੀ ਹੈ। ਅਸੀਂ ਹੋਰ ਤਾਂ ਕੁਛ ਉਹਨਾਂ ਕਰ ਨਹੀਂ ਸਕੇ, ਅਸੀਂ ਹਰ ਕਿਸੇ ਤੋਂ ਸਿਕਿਉਰਿਟੀ ਫੀਸ ਲੈਂਦੇ ਹਾਂ, 10 ਰੁਪਏ ਡੇਲੀ ਲੈਂਦੇ ਹਾਂ। ਅਸੀਂ ਉਹਨਾਂ ਨੂੰ ਉਹ ਵੀ ਛੱਡ ਦਿੱਤਾ ਕਿ ਬਹੁਤ ਚੰਗਾ ਕੰਮ ਕਰ ਰਹੀਆਂ ਨੇ ਕੁੜੀਆਂ। ਜਿੰਨੀਆਂ ਕੁੜੀਆਂ ਜਿਹੜੇ ਲੋਕਾਂ ਦੇ ਘਰਾਂ 'ਚ ਕੰਮ ਕਰਦੀਆਂ ਨੇ, ਅਸੀਂ ਉਹਨਾਂ ਨੂੰ ਇਹ ਹਦਾਇਤ ਦਿੱਤੀ ਹੈ, ਤੁਸੀਂ ਈ ਰਿਕਸ਼ੇ ਲਓ ਔਰ ਚਲਾਓ। ਸਾਨੂੰ ਬੜੀ ਖੁਸ਼ੀ ਹੈ। ਘਰਾਂ 'ਚ ਕੰਮ ਕਰਨਾ, ਆਪਦਾ ਕੰਮ ਕਰੋ, ਬਿਜ਼ਨਸ ਇਹ ਕਰੋ।
ਵੀ ਆਪਣੇ ਪੈਰਾਂ ਤੇ ਖੜੇ
ਆਪਣੇ ਪੈਰਾਂ ਤੇ ਖੜੋ, ਹਾਂ, ਇਹ ਤੁਸੀਂ ਕੰਮ ਕਰੋ। ਮਜ਼ਦੂਰੀ ਕਰਨਾ ਕੋਈ ਪਾਪ ਨਹੀਂ ਹੈਗਾ। ਗਲਤ ਕੰਮਾਂ ਤੋਂ ਬਚੋ, ਇਹ ਕੰਮ ਕਰੋ।
ਤੁਹਾਨੂੰ ਲੱਗਦਾ ਜਦੋਂ ਤੁਹਾਡੇ ਕੋਲ ਪਹੁੰਚੇ, ਦੱਸਿਆ ਵੀ ਉਹਨਾਂ ਨੇ ਆਖਿਰ ਕੀ ਮਜਬੂਰੀ ਹੈ ਜਿਹੜੀ ਉਹਨਾਂ ਨੂੰ ਮਤਲਬ ਕਿ ਆਹ ਕੰਮ ਕਰਨਾ ਪੈ ਰਿਹਾ?
ਹਾਂਜੀ, ਮਜਬੂਰੀ, ਘਰਾਂ 'ਚ ਭਾਂਡੇ ਮਾਂਜਦੇ ਸੀ ਤੇ ਕੱਪੜੇ ਧੋਂਦੇ ਸੀ ਤੇ ਵਿਚਾਰੇ। ਲੋਕੀ ਗਲਤ ਮਲਤ ਬੋਲਦੇ ਸੀ, ਲੋਕੀ ਗਲਤ ਅੱਖਾਂ ਰੱਖਦੇ, ਅਗਲੇ ਇੱਜ਼ਤਦਾਰ ਲੋਕ ਨੇ, ਉਹ ਕਹਿੰਦੇ ਵੀ ਅਸੀਂ ਗਲਤ ਪਾਸੇ ਨਹੀਂ ਜਾਣਾ। ਤੁਹਾਨੂੰ ਇਹ ਸੁਝਾਅ ਦਿੱਤਾ ਵੀ ਈ ਰਿਕਸ਼ਾ ਚੱਲਿਆ, ਉਹ ਤੁਸੀਂ ਲਵੋ, ਤੇਲ ਪਾਉਣ ਦੀ ਤੁਹਾਨੂੰ ਲੋੜ ਨਹੀਂ ਹੈਗੀ, ਚਾਰਜ ਕਰੋ, ਬੈਟਰੀ ਚਲਾਓ ਉਹਨੂੰ, ਮਜ਼ਦੂਰੀ ਕਰ ਲਓ ਬੇਟਾ, ਪਰ ਤੁਸੀਂ ਗਲਤ ਕੰਮ ਨੇ ਨਾ ਜਾਓ। ਜਿਹੜੇ ਆਪਦਾ ਦਫ਼ਤਰ ਕਰ ਜਾਓ, ਦਫ਼ਤਰ ਖੋਲ੍ਹ ਲਓ। ਇਹ ਘਰ ਦਾ ਕੰਮ ਹੈ।
ਬਹੁਤ ਵੱਡੀ ਗੱਲ ਹੈ ਵੀ ਜਿਹੜੇ ਪ੍ਰਧਾਨ ਦੇ ਤੌਰ ਤੇ ਤੁਸੀਂ ਇਹ ਚੀਜ਼ਾਂ
ਇਹ ਮੈਂ ਸਮਝਾਇਆ ਸਰ ਉਹਨਾਂ ਨੂੰ।